ਸਟੇਟ ਇਲੈਕਸ਼ਨ ਕਮਿਸ਼ਨ ਪੰਜਾਬ ਵੱਲੋਂ ਪੰਜਾਬ ਰਾਜ ਵਿੱਚ ਪੰਚਾਇਤਾਂ ਦੀਆਂ ਖਾਲੀ ਪਈਆਂ ਸੀਟਾਂ ਉੱਪਰ ਜ਼ਿਮਨੀ ਚੋਣਾਂ ਕਰਵਾਉਣ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਹੈ। 27 ਜੁਲਾਈ ਨੂੰ ਵੋਟਾਂ ਪੈਣਗੀਆਂ, ਜਿਸ ਦੇ ਤਹਿਤ 17 ਜੁਲਾਈ ਨੂੰ ਨਾਮਜ਼ਦਗੀਆਂ ਦਾਖਲ ਕਰਨ ਦਾ ਅਖੀਰਲਾ ਦਿਨ ਸੀ। ਬਲਾਕ ਰੁੜਕਾ ਕਲਾਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਤਿੰਨ ਪਿੰਡਾਂ ਵਿੱਚ ਜ਼ਿਮਨੀ ਚੋਣਾਂ ਹੋ ਰਹੀਆਂ ਹਨ, ਜਿਨ੍ਹਾਂ 'ਚ ਘਾਣਾ ਢੇਸੀਆਂ ਪਿੰਡ ਵਿੱਚ ਸਰਪੰਚੀ, ਗੁਹਾਵੜ ਦੇ ਵਾਰਡ ਨੰਬਰ 3 ਵਿੱਚ ਪੰਚੀ ਅਤੇ ਪਿੰਡ ਜੱਜਾ ਕਲਾਂ 'ਚ ਪੰਚੀ ਦੀ ਚੋਣ ਹੋਣ ਜਾ ਰਹੀ ਹੈ। ਇਸ ਨੂੰ ਲੈ ਕੇ ਰਿਟਰਨਿੰਗ ਅਫਸਰ ਨਗਰ ਕੌਂਸਲ ਗੁਰਾਇਆ ਦੇ ਕਾਰਜ ਸਾਧਕ ਅਫਸਰ ਮਨਦੀਪ ਕੁਮਾਰ ਨੂੰ ਨਿਯੁਕਤ ਕੀਤਾ ਗਿਆ ਹੈ, ਜਿਨ੍ਹਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੁੱਲ 7 ਨੋਮੀਨੇਸ਼ਨ ਫਾਈਲਾਂ ਪ੍ਰਾਪਤ ਹੋਈਆਂ ਹਨ, ਜਿਨ੍ਹਾਂ 'ਚ ਘਾਣਾ ਢੇਸੀਆਂ ਤੋਂ ਤਿੰਨ ਉਮੀਦਵਾਰ ਸਰਪੰਚੀ ਲਈ ਆਏ ਹਨ। ਉਨ੍ਹਾਂ ਕਿਹਾ ਕਿ 18 ਜੁਲਾਈ ਨੂੰ ਪੇਪਰਾਂ ਦੀ ਪੜਤਾਲ ਕੀਤੀ ਜਾਵੇਗੀ, 19 ਜੁਲਾਈ ਨੂੰ ਪੇਪਰ ਵਾਪਸ ਲਏ ਸਕਦੇ ਹਨ। 27 ਜੁਲਾਈ ਨੂੰ ਸਵੇਰੇ 8 ਵਜੇ ਤੋਂ 4 ਵਜੇ ਤੱਕ ਵੋਟਾਂ ਪੈਣਗੀਆਂ, ਜੋ ਬੈਲਟ ਪੇਪਰ ਰਾਹੀਂ ਪੈਣਗੀਆਂ ਅਤੇ ਇਸੇ ਹੀ ਦਿਨ ਨਤੀਜੇ ਐਲਾਨੇ ਜਾਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਹੋ ਗਿਆ ਪੇਪਰ ਦਾਖਲ ਆਪਣਾ ਜੀ?
ਪੇਪਰ ਦਾਖਲ ਗੁਰਜੀਤ ਕੌਰ ਦੇ, ਮੇਰੀ ਵਾਈਫ ਆ।
ਅੱਛਾ ਜੀ।
ਤੇ ਸਾਡੇ ਸਰਪੰਚ ਪਿੰਡ ਦੀ ਬਦਕਿਸਮਤੀ ਸੀ, ਸਾਡੇ ਸਰਪੰਚ ਜਗੀਰ ਕੌਰ ਮਏ, ਉਹਨਾਂ ਦੀ ਅੱਜ ਤੋਂ 3 ਕੁ ਮਹੀਨੇ ਪਹਿਲਾਂ ਡੈਥ ਹੋ ਗਈ ਆ। ਉਹਨਾਂ ਕਰਕੇ ਸਾਡੇ ਪਿੰਡ 'ਚ VOTING ਦੁਬਾਰਾ ਹੋ ਰਹੀ ਆ ਤੇ ਸਾਡੀ ਗੁਰਜੀਤ ਕੌਰ ਨੇ ਅੱਜ ਪੇਪਰ ਦਾਖਲ ਕੀਤੇ ਆ।
ਕਿਹੜੀਆਂ ਕਿਹੜੀਆਂ ਧਿਰਾਂ ਵੱਲੋਂ ਸਮਰਥਨ ਤੁਹਾਨੂੰ ਹੈਗਾ ਆ?
ਸਾਨੂੰ ਸਾਰੇ ਪਿੰਡ ਦੇ ਸਹਿਯੋਗ ਆ ਜੀ। ਸਾਡੇ ਜਿਹੜੇ ਦੂਜੇ ਪਾਰਟੀ ਆ, ਜਿਹੜੇ ਵਿਰੋਧੀ ਕੈਂਡੀਡੇਟ ਆ, ਉਹਨੇ ਸਾਡੇ ਪਿੰਡ ਨੂੰ ਪਾੜਨ ਲਈ ਬਹੁਤ ਗਲਤ ਪ੍ਰਚਾਰ ਕੀਤਾ, SC ਤੇ ਜਨਰਲ ਨੂੰ ਲੜਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਆ। ਅਸੀਂ ਉਹਨਾਂ ਭਰਾਵਾਂ ਨੂੰ ਵੀ ਹੱਥ ਜੋੜ ਕੇ ਅਪੀਲ ਇਹ ਕਰਦੇ ਆ ਵੀ ਆਪਾਂ ਪਿੰਡ ਨੂੰ ਭਾਈਚਾਰੇ ਕੋਈ ਸਾਂਝ ਰੱਖਣੀ ਆ ਪਿੰਡ ਦੇ ਵਿੱਚ, ਆਪਾਂ ਕੋਈ ਦੋ ਫਾੜ ਨਹੀਂ ਪਿੰਡ ਨੂੰ ਹੋਣ ਦੇਣਾ। ਅਸੀਂ ਉਸ ਕਰਕੇ ਸਮਰਥਨ ਲੜ ਰਹੇ ਆ। ਅਸੀਂ ਵੀ SC ਆ, ਉਹਨੇ SC ਦਾ ਬਹੁਤ ਜ਼ਿਆਦਾ ਰੌਲਾ ਪਾਇਆ। ਸਾਨਾ ਕਿੰਨਾ ਕੁ ਸਮਝੋ ਕਿਸੇ ਨੇ ਧੱਕਾ ਕਰ ਲਿਆ ਜਨਰਲ ਵਾਸਤੇ ਨੇ ਜਾਂ ਹੋਰ ਕਿਸੇ ਪਾਰਟੀ ਨੇ, ਕੋਈ ਧੱਕਾ ਨਹੀਂ ਕੀਤਾ ਕਿਸੇ ਨਾਲ ਵੀ। ਉਹਨੇ ਬਹੁਤ ਜ਼ਿਆਦਾ ਪ੍ਰੋਪੋਗੰਡਾ ਕੀਤਾ ਪਿੰਡ ਦਾ।
ਇਸ ਵੇਲੇ ਜਿਹੜੇ ਪੰਚ ਹੈਗੇ ਆ, ਉਹ ਕਿਹੜੀ ਪਾਰਟੀ ਦੇ ਕਿੰਨੇ ਕਿੰਨੇ ਹੈਗੇ ਆ?
ਸਾਨੂੰ ਛੇਆਂ ਪੰਚਾਂ ਦਾ ਸਮਰਥਨ ਵਾ, ਤਿੰਨ ਪੰਚ ਦੂਜੇ ਪਾਸੇ ਆ, BSP ਵਾਲੇ ਜਿਹੜੇ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਮੈਡਮ ਗੁਰਜੀਤ ਕੌਰ ਉਹਨਾਂ ਦੇ ਪੇਪਰ ਦਾਖਲ ਕਰਨ ਆਏ ਜੀ ਸਰਪੰਚੀ ਵਾਸਤੇ। ਸਾਡੇ ਸਰਪੰਚ ਸਾਹਿਬ ਦੀ ਡੈਥ ਹੋ ਗਈ ਸੀ ਕੁਛ ਕੁ ਮਹੀਨੇ ਪਹਿਲਾਂ। ਉਹ ਜਿਮਨੀ ਚੋਣ ਹੋਣੀ ਆ ਜੀ, ਉਹਦੇ ਸੰਬੰਧ 'ਚ ਇੱਥੇ ਪੇਪਰ ਦਾਖਲ ਕਰਨ ਆਏ ਸੀ। ਸਾਰਾ ਪਿੰਡ ਸਾਡੇ ਨਾਲ ਆ ਜੀ ਤੇ ਅਸੀਂ ਪੂਰਾ ਫੁੱਲ ਸਹਿਯੋਗ ਕਰਾਂਗੇ ਜੀ, ਕਰਦੇ ਆਏ ਤੇ ਕਰਦੇ ਰਹਾਂਗੇ ਜੀ। ਤੇ ਆਉਣ ਵਾਲੇ ਸਮੇਂ 'ਚ ਅਸੀਂ ਪਿੰਡ ਦਾ ਵਿਕਾਸ ਮੈਂਬਰ ਪੰਚਾਇਤ ਆ ਜੀ ਮੈਂ, ਪੂਰਾ ਵਿਕਾਸ ਕਰਾਵਾਂਗੇ। ਵਿਕਾਸ ਨੂੰ ਲੈ ਕੇ ਅਸੀਂ ਚੱਲੇ ਸੀ, ਪਰ ਕਈ ਅੜਚਣਾਂ ਪੈਣ ਕਰਕੇ ਸਾਡੇ ਪਿੰਡ ਦਾ ਵਿਕਾਸ ਨਹੀਂ ਹੋ ਸਕਿਆ। ਅਸੀਂ ਸਾਰੇ ਪਿੰਡ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਵੀ ਪਿੰਡ ਦਾ ਵਿਕਾਸ ਪਹਿਲਾਂ, ਬਾਕੀ ਗੱਲਾਂ ਬਾਅਦ 'ਚ। ਪਿੰਡ ਦਾ ਵਿਕਾਸ ਪਹਿਲ ਦੇ ਆਧਾਰ 'ਤੇ ਸੀਵਰੇਜ ਵੀ ਪਵਾਵਾਂਗੇ, ਪਿੰਡ ਦੇ ਰਹਿੰਦੇ ਕੰਮ ਸਾਰੇ ਪੂਰੇ ਕਰਾਂਗੇ।
ਸਾਨੂੰ ਸਾਡੇ ਪਿੰਡ ਦਾ ਸਹਿਯੋਗ ਚਾਹੀਦਾ ਜੀ।
ਹਾਂਜੀ, ਪਿਛਲੇ ਸਮੇਂ 'ਚ ਜਿਹੜੀ ਪਿੰਡ ਢੇਸੀਆਂ ਕਾਹਨਾਂ ਦੇ ਵਿਖੇ ਸ਼੍ਰੀਮਤੀ ਜਗੀਰੋ ਮਹੇਸ਼ ਦੀ ਡੈਥ ਹੋਣ ਤੋਂ ਬਾਅਦ ਜਿਹੜੀ ਅੱਜ ਜਿਮਨੀ ਚੋਣ ਸਰਪੰਚੀ ਦਾ ਉਮੀਦਵਾਰ ਢੇਸੀਆਂ ਕਾਹਨਾਂ 'ਚ ਹੋਣ ਜਾ ਰਹੀ ਆ ਔਰ ਪਿੰਡ ਦੇ ਸਾਰੇ ਸਮੁੱਚੀਆਂ ਪਾਰਟੀਆਂ ਔਰ ਜਥੇਬੰਦੀਆਂ, ਹਮ ਖਿਆਲੀ ਲੋਕ, ਇਨਸਾਫ ਪਸੰਦ ਲੋਕ, ਵਿਕਾਸ ਨੂੰ ਮੁੱਖ ਰੱਖ ਕੇ ਉਹਨਾਂ ਨੇ ਇੱਕ ਜਿਹੜਾ ਪੜ੍ਹੇ ਲਿਖੇ ਬੇਦਾਗ ਇਮਾਨਦਾਰ ਉਮੀਦਵਾਰ ਦੀ ਜਿਹੜੀ ਇਹਨੂੰ ਚੋਣ ਕੀਤੀ ਆ। ਔਰ ਅਸੀਂ ਸਮੁੱਚੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਆ, ਉਹਨਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਸਾਂਝਾ ਪੜ੍ਹਿਆ ਲਿਖਿਆ ਇਮਾਨਦਾਰ ਔਰ ਬਹੁਤ ਸੇਵਾ ਪੱਖੀ ਪਰਿਵਾਰ, ਜਿਹੜਾ ਹਮੇਸ਼ਾ ਹੀ ਸਮਾਜ ਦੀ, ਪਿੰਡ ਦੀ ਸੇਵਾ ਦੇ ਲਈ ਵਚਨਬੱਧ ਰਹਿੰਦਾ, ਉਸ ਪਰਿਵਾਰ ਦੇ ਵਿੱਚੋਂ ਸ਼੍ਰੀ ਮਨਦੀਪ ਕੁਮਾਰ ਬਿੱਟਾ ਜੀ, ਉਹਨਾਂ ਦੀ ਵਾਈਫ ਸੁਮਨ ਰਾਣੀ ਜੀ ਨੂੰ ਜਿਹੜਾ ਸਰਪੰਚੀ ਦਾ ਸਾਂਝੇ ਫਰੰਟ ਦਾ ਢੇਸੀਆਂ ਕਾਹਨਾਂ ਦਾ ਉਮੀਦਵਾਰ ਬਣਾਇਆ ਔਰ ਪਿੰਡ ਦਾ ਉਹਨਾਂ ਨੂੰ ਬੜਾ ਭਰਪੂਰ ਸਹਿਯੋਗ ਆ। ਔਰ ਜਿੱਥੇ ਪਹਿਲਾਂ ਵੀ ਜਿਹੜੇ ਸ਼੍ਰੀਮਤੀ ਜਗੀਰੋ ਮਹੇਸ਼ ਜੀ ਨੂੰ ਪਿੰਡ ਵਾਸੀਆਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾਇਆ ਸੀਗਾ, ਉਹੀ ਸਾਰੇ ਜਿੰਨੀਆਂ ਧਿਰਾਂ ਆ, ਉਹੀ ਸਾਰੇ ਭਾਈਚਾਰਾ, ਉਹੀ ਸਾਰੀਆਂ ਜਥੇਬੰਦੀਆਂ ਅੱਜ ਵੀ ਜਿਉਂਦੀਆਂ ਤਿਉਂ ਇਸ ਕੈਂਡੀਡੇਟ ਦੇ ਮਗਰ ਹਨ।
ਕਿਹੜੀ ਕਿਹੜੀ ਰਾਜਨੀਤਿਕ ਪਾਰਟੀ ਦੀ ਸਪੋਰਟ ਹੈ?
ਦੇਖੋ, ਸਮੁੱਚੀਆਂ ਪਿੰਡ ਦੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਪਹਿਲਾਂ ਤੋਂ ਪਿੰਡ ਦੇ ਵਿਕਾਸ ਦੇ ਅੰਦਰ ਵੱਡਾ ਯੋਗਦਾਨ ਪਾਉਂਦੀਆਂ, ਜਿਨ੍ਹਾਂ ਨੇ ਸਮੇਂ-ਸਮੇਂ ਦੇ ਅੰਦਰ ਪਿੰਡ ਨੂੰ ਸਰਪੰਚ ਦਿੱਤਾ, ਪੰਚਾਇਤਾਂ ਦਿੱਤੀਆਂ, ਪਿੰਡ ਦਾ ਵਿਕਾਸ ਕੀਤਾ, ਅੱਜ ਉਹ ਪ੍ਰਮੁੱਖ ਧਿਰਾਂ, ਪਿੰਡ ਦੀਆਂ ਪ੍ਰਮੁੱਖ ਧਿਰਾਂ ਸਾਰੀਆਂ ਹੀ ਸ਼੍ਰੀ ਮਨਦੀਪ ਕੁਮਾਰ ਬਿੱਟਾ ਜੀ ਔਰ ਉਹਨਾਂ ਦੀ ਵਾਈਫ ਸ਼੍ਰੀ ਸੁਮਨ ਰਾਣੀ ਜੀ ਦੇ ਨਾਲ ਆ ਔਰ ਉਹਨਾਂ ਨੂੰ ਜਿਤਾਉਣ ਦੇ ਲਈ ਲਾਮਬੰਦ ਹੋਏ ਪਏ।
ਬੇਦੀ ਸਾਹਿਬ, ਪਿਛਲੀ ਵਾਰੀ ਕਿੰਨੀ ਲੀਡ ਨਾਲ ਆਪਣੇ ਸਰਪੰਚ ਸਾਹਿਬ ਜੇਤੂ ਰਹੇ?
ਪਿਛਲੀ ਵਾਰੀ ਬਹੁਤ ਵੱਡਾ ਲੋਕਾਂ ਨੇ ਮਤਲਬ ਮੈਂਡੇਟ ਦਿੱਤਾ ਸੀ, 237 ਵੋਟਾਂ ਦੇ ਨਾਲ ਜਿਹੜਾ ਜੇਤੂ ਰਹੇ ਸੀਗੇ। ਅੱਜ ਵੀ ਉਹੀ ਟੀਮ ਸਾਰੀ ਬਰਕਰਾਰ ਆ, ਕੋਈ ਵੀ ਇੱਕ ਵੀ ਵਿਅਕਤੀ ਜਿਹੜਾ ਟੁੱਟਿਆ ਨਹੀਂ।
ਕਿਹੋ ਜਿਹਾ ਮੁਕਾਬਲਾ ਕਿੱਦਾਂ ਦਾ ਮੰਨਦੇ?
ਦੇਖੋ, ਇੱਕ ਤਰਫਾ ਮੁਕਾਬਲਾ ਆ। ਲੋਕੀ ਵਿਕਾਸ ਦੇ ਨਾਂ ਤੇ ਬਹੁਤ ਅੱਛੀ ਪੰਚਾਇਤ ਚੁਣੀ ਸੀ, ਪੰਚ ਸਾਹਿਬਾਨ ਬਹੁਤ ਅੱਛੇ ਆ ਪਿੰਡ ਦੇ ਔਰ ਬੜੀ ਫਰੈਸ਼ ਪੰਚਾਇਤ ਆ। ਮੈਂ ਸਮਝਦਾ ਜਿੱਥੇ ਇਹ ਨੌਜਵਾਨ ਆਗੂ ਪਿੰਡ ਦਿਆਂ ਨੇ ਸਰਪੰਚੀ ਦਾ ਉਮੀਦਵਾਰ ਬਣਾਇਆ, ਬੇਦਾਗ ਚਿਹਰਾ, ਪੜ੍ਹਿਆ ਲਿਖਿਆ ਪਰਿਵਾਰ, ਔਰ ਮੈਂ ਕਹਿੰਦਾ ਸਾਰਾ ਪਿੰਡ ਸਹਿਯੋਗ ਕਰੇਗਾ, ਵੱਡੀ ਉਹਨਾਂ ਤੋਂ ਆਸ ਵੀ ਆ ਔਰ ਪਿੰਡ ਦੇ ਲਈ ਵਿਕਾਸ ਲਈ ਵਚਨਬੱਧ ਵੀ ਨੇ।
ਸਰਬਸੰਮਤੀ ਦੀ ਵੀ ਗੱਲ ਚੱਲੀ ਸੀ ਕੋਈ?
ਦੇਖੋ, ਸਰਬਸੰਮਤੀ ਤਾਂ ਆਟੋਮੈਟਿਕਲੀ ਕਰਨੀ ਚਾਹੀਦੀ ਆ। ਇੱਕ ਵੱਡੀ ਧਿਰ ਜਿਹਦਾ ਆਗੂ ਸਰਪੰਚੀ ਦਾ ਉਮੀਦਵਾਰ ਜਿੱਤਿਆ, ਉੱਥੇ ਵੱਡੀ ਗਿਣਤੀ ਨਾਲ ਜਿੱਤਿਆ, ਹਲੇ ਮਹਿਜ਼ 3, 4, 4-5 ਮਹੀਨੇ ਪਹਿਲਾਂ ਤੋਂ ਬੇਸਿਕਲੀ ਤਾਂ ਵੈਸੇ ਹੀ ਸ਼ਰਧਾਂਜਲੀ ਬਣਦੀ ਆ ਕਿ ਜਿਸ ਪਰਿਵਾਰ ਦਾ ਸੇਵਾ ਕਰਨ ਨੂੰ ਇੱਕ ਪਰਿਵਾਰ ਅੱਗੇ ਆਇਆ, ਕੁਦਰਤ ਨੇ ਉਹ ਕੁਝ ਹੋਰੇ ਮਨਜ਼ੂਰ, ਉਹ ਸਾਡੇ 'ਚ ਨਹੀਂ ਰਿਹਾ, ਤਾਂ ਹਮਦਰਦੀ ਤੌਰ ਤੇ ਉਸ ਧਿਰ ਨੂੰ ਵੈਸੇ ਹੀ ਸਵੀਕਾਰ ਕਰ ਲੈਣਾ ਚਾਹੀਦਾ ਸੀ।
ਪਿੰਡ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਮੈਂ ਪਿੰਡ ਵਾਸੀਆਂ ਨੂੰ ਅਪੀਲ ਕਰਦਾ, ਆਓ ਰਲ ਮਿਲ ਕੇ ਸਾਰਾ ਪਿੰਡ ਦਾ ਵਿਕਾਸ ਕਰੀਏ, ਸਰਬਪੱਖੀ ਵਿਕਾਸ ਕਰੀਏ, ਢੇਸੀਆਂ ਕਾਹਨਾਂ ਦਾ ਵਿਕਾਸ ਕਰੀਏ ਔਰ ਸਾਡੀ ਟੀਮ ਪੂਰੇ ਢੇਸੀਆਂ ਕਾਹਨਾਂ ਦੇ ਵਿਕਾਸ ਦੇ ਲਈ ਵਚਨਬੱਧ ਆ।
ਸਾਰੇ ਮਹੱਲਿਆਂ ਦਾ ਚੌਂ ਪੱਖੀ ਬਹੁਮੁਖੀ ਵਿਕਾਸ ਜਿਹੜਾ ਉਹਨੂੰ ਪਹਿਲ ਦੇ ਆਧਾਰ ਤੇ ਏਜੰਡਾ ਹੈ।
ਬਿਰਦੀ ਸਾਹਿਬ, ਕਾਸਟਿਜ਼ਮ ਨੂੰ ਲੈ ਕੇ ਵੀ ਕੁਝ ਐਲੀਗੇਸ਼ਨ ਲਾ ਰਹੇ ਸੀ ਕਿ ਉੱਥੇ ਜਾਤੀਵਾਦ ਪੈਦਾ ਕਰ ਰਹੇ, ਇਦਾਂ ਦਾ ਵੀ ਕੋਈ ਪਿੰਡ ਦੇ ਵਿੱਚ ਮਾਹੌਲ ਹੈਗਾ?
ਦੇਖੋ, ਪਿਛਲੇ ਸਮੇਂ ਦੇ ਵਿੱਚ ਕੁਝ ਗੜਬੜ ਜਿਹੜੀ ਬੀਡੀਓ ਦਫ਼ਤਰ 'ਚ ਹੋਈ ਸੀ, ਉਹ ਪਹਿਲਾ ਬੀਡੀਓ ਕਾਨੂੰਨ ਦੇ ਉਲਟ ਕਰ ਗਿਆ। ਜਦੋਂ ਨਵੇਂ ਬੀਡੀਓ ਸਾਹਿਬ ਆਏ, ਉਹਨਾਂ ਨੇ ਉਹ ਕਾਨੂੰਨ ਦੇ ਗਲਤ ਹੋਏ ਨੂੰ ਉਹਨਾਂ ਨੇ ਸਹੀ ਕਰਤਾ। ਇਹ ਪ੍ਰਸ਼ਾਸਨ ਦੀ ਸੀਗੀ, ਕੋਈ ਕਾਸਟਿਜ਼ਮ ਦਾ ਤਾਂ ਇਹਦੇ ਵਿੱਚ ਰੌਲਾ ਹੀ ਨਹੀਂ ਸੀ।
ਸਾਰੀ ਧਿਰਾਂ ਨਾਲ ਹੈ ਜੀ?
ਬਿਲਕੁਲ ਸਾਰੀਆਂ ਧਿਰਾਂ ਨਾਲ ਆ, ਸਾਰੇ ਪਿੰਡ ਨਾਲ ਆ। ਤੁਸੀਂ ਆਪ ਹੀ 27 ਤਰੀਕ ਨੂੰ ਆਪ ਹੀ ਰਿਜ਼ਲਟ ਦੇਖ ਲੈਣਾ। ਬਹੁਤ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਸਾਰੇ ਸਾਥੀ ਆਏ ਆ ਕਿ ਆਪਾਂ ਆਸ਼ੀਰਵਾਦ ਦਈਏ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਆ, ਸਾਰੇ ਸਾਰਿਆਂ ਦਾ ਇੱਕ ਆ, ਸਾਰੇ ਲੋਕ ਨਾਲ ਆ।
Thank you.
ਮੇਰਾ ਨਾਮ ਮਨਦੀਪ ਕੁਮਾਰ ਹੈ ਜੀ।
ਤੇ ਅੱਜ ਨਗਰ ਕੌਂਸਲ ਗੋਰਾਇਆ ਆਏ ਸੀਗੇ।
ਹਾਂਜੀ, ਸਾਡੇ ਲਈ ਬੜੇ ਮਾਣ ਵਾਲੀ ਗੱਲ ਆ, ਸਾਡੇ ਪਿੰਡ ਕਾਹਨਾ ਢੇਸੀਆਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਆ ਤੇ ਅਸੀਂ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਉਹ ਮੌਕੇ ਤੇ ਖਰੇ ਉਤਰਾਂਗੇ ਜਿਹੜਾ ਸਾਨੂੰ ਦਿੱਤਾ ਹੈ ਨਹੀਂ, ਔਰ ਜੋ ਸਾਡੇ ਤੋਂ ਉਮੀਦ ਰੱਖੀ ਆ ਉਹ ਤੋਂ ਵੱਧ ਕੇ ਹੀ ਕਰਾਂਗੇ ਔਰ ਪਿੰਡ ਦੇ ਵਿਕਾਸ ਲਈ ਜਿੰਨੀ ਸੇਵਾ ਵੱਧ ਤੋਂ ਵੱਧ ਹੋ ਸਕੀ ਅਸੀਂ ਕਰਾਂਗੇ।
ਕੈਂਡੀਡੇਟ ਕੌਣ ਹੈ ਜੀ?
ਕੈਂਡੀਡੇਟ ਮੇਰੇ ਵਾਈਫ ਆ ਸੁਮਨ ਰਾਣੀ, ਤੇ ਸਾਰੇ ਪਿੰਡ ਨੇ ਬੜਾ ਸਾਨੂੰ ਮਤਲਬ ਹੌਸਲੇ ਨਾਲ ਸਾਨੂੰ ਸਾਡੇ ਤੇ ਬੜੀ ਉਮੀਦ ਰੱਖ ਕੇ ਸਾਨੂੰ ਇਹ ਖੜਾ ਕੀਤਾ। ਤਾਂ ਅਪੀਲ ਇਹ ਹੈ ਜੀ, ਜਿਹੜੇ ਕੰਮ ਰੁਕੇ ਹੋਏ ਆ ਕਰਾਵਾਂਗੇ, ਜੋ ਅੱਜ ਤੱਕ ਨਹੀਂ ਹੋਇਆ ਉਹ ਜ਼ਰੂਰ ਕਰਾਵਾਂਗੇ। ਦੂਜੇ ਪਿੰਡਾਂ ਦੀ ਅਸੀਂ ਮਿਸਾਲ ਦੇਖਦੇ ਹਾਂ, ਟੀਵੀ ਤੇ ਦਿੰਦੇ ਹਾਂ, ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਪਿੰਡ ਵੀ ਇੱਕ ਮਿਸਾਲ ਬਣੇ। ਜੋ ਕੁਛ ਮਤਲਬ ਅਸੀਂ ਦੇਖਦੇ ਹਾਂ, ਨੈੱਟ ਦੇ ਜ਼ਰੀਏ ਦੇਖਦੇ ਹਾਂ, ਪਿੰਡਾਂ ਦੇ ਸਰਪੰਚਾਂ ਨੇ ਆਹ ਕੀਤਾ, ਉਹ ਕੀਤਾ ਆ, ਅਸੀਂ ਚਾਹੁੰਦੇ ਸਾਡਾ ਵੀ ਪਿੰਡ ਹਾਈਲਾਈਟ ਹੋਵੇ ਇਹਨਾਂ ਕੰਮਾਂ 'ਚ।
ਸਰਪੰਚੀ ਦੀ ਜੀ ਹੈਗੀ ਆ ਕਾਹਨਾ ਢੇਸੀਆਂ, ਜੱਜਾ ਕਲਾਂ 'ਚ ਪੰਚੀ ਦੀ ਆ ਤੇ ਗੁਹਾਵਰ ਦੇ ਵਿੱਚ ਜੀਟੀ ਰੋਡ ਦੇ ਵਿੱਚ ਉੱਥੇ ਹੀ ਪੰਚੀ ਦੀ ਆ।
ਕਿੰਨੇ ਕੁ ਸਰ ਹੁਣ ਤੱਕ ਨੋਮੀਨੇਸ਼ਨ ਫਾਈਲ ਹੋ ਚੁੱਕੇ ਆ ਜੀ?
ਸੱਤ ਆ ਚੁੱਕੇ ਆ ਜੀ। ਤਿੰਨ ਕਾਹਨਾ ਢੇਸੀਆਂ ਦੇ ਵਿੱਚ ਆ, ਤਿੰਨ ਹੀ ਉਹ ਕੀ ਨਾਮ ਹੈ, ਗਹਾਵਰ ਦੇ ਵਿੱਚ ਤੇ ਇੱਕ ਜੱਜਾ ਕਲਾਂ ਦੇ ਵਿੱਚ।
ਗਹਾਵਰ। ਕਿਹੜੇ ਕਿਹੜੇ ਜੀ ਕਾਹਨਾ ਢੇਸੀਆਂ ਤੋਂ ਕਿਹੜੇ ਕਿਹੜੇ ਆ ਜੀ ਕੈਂਡੀਡੇਟ ਦੀ ਨੋਮੀਨੇਸ਼ਨ ਆਈ ਜੀ?
ਕਾਹਨਾ ਢੇਸੀਆਂ ਤੋਂ ਹੈਗੇ ਆ ਗੁਰਜੀਤ ਕੌਰ, ਸੁਮਨ ਰਾਣੀ, ਗੀਤਾ ਦੇਵੀ।
ਤੇ ਗਹਾਵਰ ਤੋਂ ਜੀ?
ਵਿਰਸ਼ਪਾਲ, ਭਾਗਰਾਮ, ਪਲਵਿੰਦਰਪਾਲ ਤੇ ਜੱਜਾ ਕਲਾਂ ਦੇ ਵਿੱਚ ਦਲਜੀਤ ਕੌਰ, ਇੱਕੋ ਹੀ ਕੈਂਡੀਡੇਟ ਆ।
ਤੇ ਇਹਦੇ ਸਕਰੂਟਨੀ ਕਦੋਂ ਹੈ ਜੀ?
ਸਕਰੂਟਨੀ ਹੈਗੀ 18 ਜੁਲਾਈ।
ਤੇ ਵਿਡਰਾਅ ਜੀ?
19 ਜੁਲਾਈ।
ਵੋਟਿੰਗ ਜੀ?
ਵੋਟਿੰਗ ਹੈਗੀ 27 ਜੁਲਾਈ।
ਠੀਕ ਹੈ ਜੀ।